ਸਟੋਰੀ ਕਵਰ ਕਰਨ ਦੇ ਲਈ ਸਾਡੇ ਨਾਲ ਬੇਅੰਤ ਸਿੰਘ ਜੁੜ ਚੁੱਕੇ ਨੇ, ਜਿਹੜੇ ਕਿ ਦੱਸਣਗੇ ਕਿ ਕਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਨਾਲ ਘਟਨਾ ਵਾਪਰੀ।
ਜੀ।
ਉਹਨਾਂ ਤੋਂ ਮੈਂ ਪਰਮਿਸ਼ਨਾਂ ਸਾਰੀਆਂ ਲੈ ਚੁੱਕਿਆ ਜੀ।
ਆ ਸਾਡੀ ਲਾਈਨ ਤੇ ਇਸ ਵੇਲੇ ਬੇਅੰਤ ਸਿੰਘ ਜੀ ਨੇ, ਜਿਨ੍ਹਾਂ ਦੇ ਦੇਖਿਆ ਜਾਵੇ ਕਿ ਨਜ਼ਦੀਕੀ ਇੱਕ ਐਸਾ ਭਾਣਾ ਵਾਪਰਿਆ ਜਿਹੜਾ ਕਿ ਬੜਾ ਹੀ ਦਿਲ ਕੰਬਾਊ ਹੈ। ਜ਼ਿੰਦਗੀ ਵਿੱਚ ਕੁਝ ਸਮਾਂ ਪਹਿਲਾਂ ਘਰ ਦੇ ਵਿੱਚ ਸ਼ਹਿਨਾਈਆਂ ਵੱਜੀਆਂ ਹੋਣਗੀਆਂ, ਬੈਂਡ ਬਾਜੇ ਵੱਜੇ ਹੋਣਗੇ, ਮਾਂ ਨੇ ਪਾਣੀ ਵਾਰਿਆ ਹੋਵੇਗਾ ਅਤੇ ਹਰ ਰਸਮ ਨੂੰ ਪੂਰਾ ਕੀਤਾ ਹੋਵੇਗਾ, ਆਂਢ ਗੁਆਂਢ ਨੇ ਖੁਸ਼ੀਆਂ ਵੰਡੀਆਂ ਹੋਣਗੀਆਂ, ਖੁਸ਼ੀਆਂ ਲਈਆਂ ਹੋਣਗੀਆਂ ਅਤੇ ਇੱਕ ਦੂਜੇ ਦੇ ਨਾਲ ਦੇਖਿਆ ਜਾਵੇ ਕਿ ਜ਼ਿੰਦਗੀ ਦੇ ਉਹ ਪਲ ਖੁਸ਼ੀ ਨਾਲ ਗੁਜ਼ਾਰੇ ਹੋਣਗੇ। ਪਰ ਇਹ ਨਹੀਂ ਪਤਾ ਕੁਝ ਮਹੀਨਿਆਂ ਬਾਅਦ ਇਹ ਸਭ ਕੁਝ ਜਿਹੜਾ ਹੈ, ਇਹ ਪਰਿਵਾਰ ਜਿਹੜਾ ਹੈ, ਇਹ ਖਤਮ ਕਰਕੇ, ਜੀ ਹਾਂ, ਇੱਕ ਐਸਾ ਸਮਾਂ ਆਵੇਗਾ, ਐਸੀ ਘੜੀ ਆਵੇਗੀ ਜੋ ਕਿ ਇੱਕ ਨਹੀਂ, ਦੋ ਨਹੀਂ, ਕਿੰਨੀਆਂ ਮੌਤਾਂ ਦਾ ਕਾਰਨ ਜਿਹੜੀ ਨਵੀਂ ਵਿਆਹੀ ਨੂੰਹ ਆ ਉਹ ਬਣ ਜਾਂਦੀ ਹੈ, ਉਹ ਤੇ ਦੋਸ਼ ਲਾਏ ਜਾਂਦੇ ਨੇ। ਮੇਰੇ ਲਾਈਨ ਤੇ ਬੇਅੰਤ ਸਿੰਘ ਹਾਜ਼ਰ ਨੇ। ਬੇਅੰਤ ਸਿੰਘ, ਸਤਿ ਸ਼੍ਰੀ ਅਕਾਲ ਜੀ। ਬੇਅੰਤ ਸਿੰਘ ਜੀ, ਤੁਸੀਂ ਲਾਈਨ ਤੇ ਹੋ?
ਹਾਂਜੀ ਸਰ, ਹਾਂਜੀ ਹਾਂਜੀ।
ਬੇਅੰਤ ਸਿੰਘ ਜੀ, ਕਿੰਨੀ ਉਮਰ ਹੈ ਆਪ ਜੀ ਦੀ?
ਇਕਤਾਲੀ ਸਾਲ ਸਰ।
ਇਕਤਾਲੀ ਸਾਲ। ਤੁਹਾਡਾ ਜ਼ਿਲ੍ਹਾ ਤੇ ਪਿੰਡ ਕਿਹੜਾ
ਪਿੰਡ ਗੁਰੂਸਰ ਜੀ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਹੈ? ਗੁਰੂਸਰ ਪਿੰਡ ਹੈ,
ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਜ਼ਿਲ੍ਹਾ ਮੁਕਤਸਰ ਸਾਹਿਬ।
ਹਾਂਜੀ ਸਰ।
ਇਹ ਗੁਰੂਸਰ ਪਿੰਡ ਦੇ ਵਿੱਚ ਇਹ ਭਾਣਾ ਵਾਪਰਿਆ ਜਿਸ ਦੇ ਵਿੱਚ ਆਟਾ ਗੁੰਨ ਕੇ ਜ਼ਹਿਰ ਜਿਹੜੀ ਮਿਲਾਈ ਗਈ ਹੈ, ਇਹ ਜਾਣੀ ਕਿ ਜ਼ਹਿਰ ਵੀ ਆਟੇ ਵਿੱਚ ਗੁੰਨ ਦਿੱਤੀ ਜਾਂ ਫਿਰ ਜੋ ਵੀ ਹੋਇਆ, ਇਹ ਬੜਾ ਮਾੜਾ ਭਾਣਾ ਵਾਪਰਿਆ। ਬੜੇ ਦੁਖੀ ਹਿਰਦੇ ਨਾਲ ਸਾਂਝਾ ਕਰਨਾ ਚਾਹਾਂਗੇ। ਅੱਛਾ ਬੇਅੰਤ ਸਿੰਘ ਜੀ, ਤੁਹਾਡਾ ਘਰ ਹੈ, ਇਸ ਘਰ ਦੇ ਕਿੰਨੀ ਦੂਰੀ ਤੇ ਹੈ ਜਿਸ ਘਰ ਦੇ ਵਿੱਚ ਇਸ ਵੇਲੇ ਮਾਤਮ ਛਾਇਆ ਹੋਇਆ?
ਸਾਡਾ ਸਰ ਜੀ ਬਸ ਅੱਧਾ ਕਿਲੋਮੀਟਰ ਤੇ ਹੀ ਹੈ ਜੀ।
ਤੁਸੀਂ ਉਸ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਸਰ ਜੀ, ਉਸੇ ਪਿੰਡ ਦੇ ਜੀ, ਢਾਣੀਆਂ ਜੀ ਸਾਡੇ ਨਾਲ ਹੀ ਹੈ ਘਰ ਬਸ ਸਾਡਾ।
ਅੱਛਾ, ਇਹ ਪਿੰਡ ਗੁਰੂਸਰ ਹੈ।
ਹਾਂਜੀ ਸਰ, ਹਾਂਜੀ ਹਾਂਜੀ।
ਅੱਛਾ, ਇਹ ਚ ਪੰਜ ਮਹੀਨੇ ਪਹਿਲਾਂ ਸ਼ਾਦੀ ਹੋਈ ਇਸ ਲੜਕੇ ਦੀ?
ਹਾਂਜੀ ਹਾਂਜੀ, ਪੰਜ ਮਹੀਨੇ ਪਹਿਲਾਂ ਜੀ।
ਆ ਜਿਸ ਲੜਕੇ ਦੀ ਸ਼ਾਦੀ ਹੋਈ ਸੀ ਉਹਦਾ ਨਾਂ ਕੀ ਸੀ?
ਹੈਲੋ।
ਮੈਂ ਕਿਹਾ ਜਿਸ ਲੜਕੇ ਦੀ ਸ਼ਾਦੀ ਹੋਈ ਸੀ, ਤੁਸੀਂ ਇਸ ਸ਼ਾਦੀ ਨੂੰ ਅਟੈਂਡ ਕੀਤਾ ਸੀ?
ਨਹੀਂ ਸਰ ਜੀ, ਉਹ ਬਸ ਚੁੰਨੀ ਚੜਾਵਾ ਕਰਿਆ ਸੀ ਜੀ ਉਹਨਾਂ ਨੇ, ਆਪਦਾ ਪਰਿਵਾਰ ਹੀ ਗਿਆ ਸੀ ਜੀ।
ਅੱਛਾ, ਮਤਲਬ ਸ਼ਾਦੀ ਛੋਟੀ ਸ਼ਾਦੀ ਕੀਤੀ ਸੀ ਉਹਨਾਂ ਨੇ,
ਛੋਟੀ ਸ਼ਾਦੀ, ਹਾਂਜੀ ਹਾਂਜੀ ਹਾਂਜੀ, ਆਪਦਾ ਬਾਈ ਪੰਜ ਸੱਤ ਜਣੇ ਗਏ ਸੀ ਜੀ।
ਆਈ ਸੀ। ਅੱਛਾ, ਜਦੋਂ ਫਿਰ ਸ਼ਾਦੀ ਹੋਈ ਆ, ਇਹ ਚਾਰ ਮਹੀਨੇ ਲਗਾਤਾਰ ਘਰ ਦੇ ਵਿੱਚ ਠੀਕ ਠਾਕ ਰਹੇ ਪਰਿਵਾਰ, ਇਹ ਕੋਈ ਘੁਸਰ ਮੁਸਰ ਤਾਂ ਨਹੀਂ ਸੁਣੀ ਤੁਸੀਂ?
ਹਾਂ ਸਰ, ਸਰ ਪਹਿਲਾਂ ਵਧੀਆ ਸੀ ਜੀ, ਹਾਂਜੀ, ਸਾਰਾ ਕੁਛ, ਕੋਈ ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਸੀ ਜੀ।
ਕੀ ਹੋਇਆ, ਕਿਹੜੀ ਐਸੀ ਆਫਤ ਆ ਗਈ, ਆਫਤ ਆ ਗਈ, ਕੁਦਰਤੀ ਆਫਤ ਜਾਂ ਫਿਰ ਇਨਸਾਨ ਜਿਹੜੇ ਨੇ ਉਹ ਵੈਰੀ ਬਣ ਜਾਂਦੇ ਨੇ, ਮੌਤ ਦੇ ਘਾਟ ਉਤਾਰ ਦਿੰਦੇ ਨੇ।
ਪਹਿਲਾਂ ਸਰ ਕੋਈ ਕੋਈ ਇਹਨਾਂ ਨੂੰ ਪਤਾ ਹੀ ਨਹੀਂ ਸੀ ਜੀ, ਪਹਿਲਾਂ ਇਹਨਾਂ ਨੇ ਸ਼ਾਦੀ ਕਰੀ, ਕੋਈ ਇਹਨਾਂ ਨੂੰ ਪਤਾ ਨਹੀਂ ਸੀ ਵੀ ਉਹ ਪਹਿਲਾਂ ਵੀ ਵਿਆਹੀ ਹੋਈ ਸੀ ਜੀ ਔਰਤ।
ਅੱਛਾ, ਔਰਤ ਪਹਿਲਾਂ ਵਿਆਹੀ ਹੋਈ ਸੀ
ਹਾਂਜੀ ਹਾਂਜੀ ਸਰ।
ਆ ਕੇ ਫਿਰ ਦੂਜੀ ਸ਼ਾਦੀ ਹੋਈ ਹੈ, ਬੱਚਾ ਵੀ ਸੀ ਪਹਿਲੀ ਔਰਤ ਦੇ?
ਦੂ ਪਹਿਲਾਂ ਹੀ ਉਹਦੀ ਸ਼ਾਦੀ ਹੋਈ, ਉਹਦਾ ਕੋਈ ਤਲਾਕ ਨਹੀਂ ਹੋਇਆ ਸੀ ਜੀ ਉਹਦਾ।
ਅੱਛਾ,
ਵੈਸੇ ਹੀ ਉਹਨੇ ਦੂਰੀ ਦੂਜੀ ਸ਼ਾਦੀ ਹੋਰ ਕਰਾ ਲਈ ਜੀ ਇੱਕ।
ਲਵ ਮੈਰਿਜ ਕਰਾਈ ਜਾਂ ਅਰੇਂਜ ਕਰਾਈ?
ਪਹਿਲਾਂ ਲਵ ਮੈਰਿਜ ਸੀ ਜੀ, ਮੁੜ ਕੇ ਅਰੇਂਜ ਕਰਾਈ, ਪਰਿਵਾਰ ਦੀ ਸਹਿਮਤੀ ਨਾਲ ਕਰਾਈ।
ਅੱਛਾ, ਪਹਿਲਾਂ ਲਵ ਕਰਾਈ ਸੀਗੀ।
ਹਾਂਜੀ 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 ਸਰ।
ਅੱਛਾ, ਉਹ ਵਿਆਹ ਹੋਇਆ ਸੀਗਾ ਜਾਂ ਉਦਾਂ ਹੀ ਚਲੇ ਗਈ ਸੀ ਘਰੋਂ?
ਨਹੀਂ ਜੀ, ਵਿਆਹ ਹੋਇਆ ਸੀਗਾ ਜੀ, ਲਵ ਮੈਰਿਜ ਕੋਰਟ ਮੈਰਿਜ ਉਹਨਾਂ ਦੀ ਹੋਈ ਸੀ ਸਾਰੀ।
ਅੱਛਾ, ਫਿਰ ਕਿੰਨਾ ਸਮਾਂ ਉੱਥੇ ਰਹੀ ਹੈ ਪਹਿਲੇ ਵਿਆਹ ਵਾਲੇ ਦਿਨ, ਸੌਰੀ ਪਹਿਲੇ ਵਿਆਹ ਤੇ?
ਉਹ ਉਹਦਾ ਸਰ ਆਪਾਂ ਉਹਦਾ ਸਰ ਆਪਾਂ ਨੂੰ ਨਹੀਂ ਪਤਾ ਜੀ ਕਿੰਨਾ ਚਿਰ ਰਹੀ ਆ ਉੱਥੇ।
ਓਕੇ, ਉਸ ਤੋਂ ਬਾਅਦ ਜਦੋਂ ਇਹ ਦੂਜੇ ਮੁੰਡੇ ਨਾਲ ਸ਼ਾਦੀ ਕਰਦੀ ਆ ਤਾਂ ਇਸ ਮੁੰਡੇ ਦੀ ਉਮਰ ਤੇ ਲੜਕੀ ਦੀ ਉਮਰ ਦੂਜੀ ਸ਼ਾਦੀ ਵਾਲੀ ਦੀ ਸੇਮ ਸੀ
ਹਾਂ। ਨਹੀਂ ਸਰ, ਇਹਦੀ ਮੁੰਡੇ ਦੀ ਸੀਗੀ ਜੀ ਉਨਤਾਲੀ ਕੁ ਸਾਲ ਦੀ ਉਮਰ ਸੀਗੀ ਜੀ।
ਤੇ ਕੁੜੀ ਦੀ?
ਕੁੜੀ ਦੀ ਚੌਵੀ ਸਾਲ ਸੀ।
ਅੱਛਾ, ਆਲਮੋਸਟ ਕੋ ਅੱਧੋ ਅੱਧੀ ਦਾ ਫਰਕ ਸੀਗਾ।
ਹਾਂਜੀ ਸਰ, ਹਾਂਜੀ।
ਤੇ ਇਹਨੇ ਇਹਨੇ ਵਿਆਹ ਕਿਉਂ ਕਰਾਇਆ ਇਸ ਲੜਕੇ ਨੇ ਜਦੋਂ ਵਿਆਹੀ ਹੋਈ ਸੀ, ਡਿਵੋਰਸ ਹੋਇਆ ਨਹੀਂ ਸੀ, ਇਹਨੇ ਕਿਉਂ ਸ਼ਾਦੀ ਕਰਾਈ?
ਸਰ ਨਾ ਸਰ, ਆਪਾਂ ਨੂੰ ਇਸ ਚੀਜ਼ ਦਾ ਕੋਈ ਪਤਾ ਹੀ ਨਹੀਂ ਜੀ। ਇਹ ਇਹਨੇ ਤਾਂ ਇਹ ਕਿਹਾ ਸੀਗਾ ਵੀ ਮੇਰਾ ਤਲਾਕ ਹੋਇਆ ਜੀ ਪਹਿਲਾਂ।
ਅੱਛਾ
ਹਾਂਜੀ ਹਾਂਜੀ, ਇਹ ਰਮਦਾਸੀਆਂ ਦੀ ਕੁੜੀ ਸੀਗੀ ਜੀ ਇਹ, ਤੇ ਮੁੰਡਾ ਜਿਹੜਾ ਹੁਣ ਆਪਣਾ ਦੂਰੀ ਸ਼ਾਦੀ ਹੋਈ ਸੀ ਉਹ ਜ਼ਿਮੀਂਦਾਰਾਂ ਦਾ ਸੀ।
ਅੱਛਾ, ਇਹ ਜ਼ਿਮੀਂਦਾਰਾਂ ਦਾ ਸੀ ਤਾਂ ਇਹ ਇਹ ਫਿਰ ਲਵ ਮੈਰਿਜ ਹੋਈ ਹੈ ਜਾਂ ਫਿਰ ਅਰੇਂਜ ਹੋਈ ਹੈ ਹੁਣ ਦੁਬਾਰਾ?
ਇਹ ਅਰੇਂਜ ਹੋਈ ਹੈ ਜੀ, ਪਰਿਵਾਰ ਦੀ ਸਹਿਮਤੀ ਨਾਲ ਹੋਈ।
ਇਹ ਰਵਿਦਾਸੀਆਂ ਦੀ ਕੁੜੀ ਸੀਗੀ ਤੇ ਮੁੰਡਾ ਜੱਟਾਂ ਦਾ।
ਹਾਂਜੀ ਹਾਂਜੀ ਸਰ।
ਓਕੇ, ਚਾਰ ਪੰਜ ਮਹੀਨੇ ਬਾਅਦ ਸਾਰਾ ਘਰ ਜਿਹੜਾ ਹੈ ਉੱਜੜ ਗਿਆ, ਮੌਤ ਦੇ ਘਾਟ ਉਤਾਰ ਗਈ ਇਹ ਲੜਕੀ। ਤਾਂ ਇਹ ਹੋਇਆ ਕਿਵੇਂ ਹੈ ਦੱਸੋ?
ਇਹ ਸਰ ਉਦੋਂ ਬਾਅਦ ਇਹਦਾ ਅਫੇਅਰ ਚੱਲਦਾ ਸੀ ਕਿਸੇ ਹੋਰ ਮੁੰਡੇ ਨਾਲ ਜੀ।
ਓ ਮਾਈ ਗॉड।
ਹਾਂਜੀ ਹਾਂਜੀ। ਤੇ ਇਹ ਸਰ ਮੰਥ ਇਹ ਇੱਕ ਮੰਥ ਪਹਿਲਾਂ ਇੱਥੋਂ ਜੀ ਹਸਪੀਟਲ ਦਵਾਈ ਲੈਣ ਆਈ ਸੀਗੀ ਆਪਦੇ ਸਹੁਰਾ ਸਾਹਿਬ ਨਾਲ, ਤੇ ਉੱਥੋਂ ਫਰਾਰ ਹੋ ਗਈ ਉਹਦੇ ਨਾਲ, ਬੰਦੇ ਨਾਲ ਜੀ।
ਅੱਛਾ, ਇਹ ਕਿਸੇ ਹੋਰ ਦੇ ਨਾਲ ਰਹਿ ਰਹੀ ਸੀ। ਅੱਛਾ, ਇੱਕ ਮਹੀਨਾ ਪਹਿਲਾਂ ਇਹ ਦਵਾਈ ਲੈਣ ਗਈ ਡਾਕਟਰ ਦੇ ਕੋਲੋਂ,
ਹਾਂਜੀ, ਗਿੱਦੜਬਾਹਾ।
ਦੁਪਹਿਰ ਨੂੰ, ਸ਼ਾਮ ਨੂੰ?
ਦੁਪਹਿਰ ਨੂੰ ਜੀ।
ਦੁਪਹਿਰ ਨੂੰ ਆਪਣੇ ਸਹੁਰੇ ਨਾਲ ਜਾਂਦੀ ਹੈ।
ਸਹੁਰੇ ਸਾਹਿਬ ਨਾਲ ਜਾਂਦੀ ਹੈ ਜੀ, ਉੱਥੋਂ ਇਹ ਫਰਾਰ ਹੋ ਗਈ ਜੀ।
ਅੱਛਾ, ਉੱਥੋਂ ਆਪਣੇ ਸਹੁਰੇ ਨੂੰ ਛੱਡ ਕੇ ਤਾਂ ਉਹ ਮੁੰਡੇ ਕਿਸੇ ਹੋਰ ਨਾਲ ਚਲ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਮੁੰਡੇ ਜਾਂਦੀ ਹੋਰ ਨਾਲ, ਉਹ ਮੁੰਡਾ ਕਿੱਥੋਂ ਦਾ?
ਕੋਟਲੀ ਦਾ ਜੀ, ਵੱਡੀ ਕੋਟਲੀ ਹੈ ਕੋਈ ਇੱਧਰ ਮਾਨਸਾ ਜੀ।
ਵੱਡੀ ਕੋਟਲੀ ਦਾ। ਮੁੰਡੇ ਦਾ ਨਾਂ ਕੀ ਆ?
ਚਮਕੌਰ ਸਿੰਘ ਜੀ।
ਇਹ ਜੱਟਾਂ ਦਾ ਮੁੰਡਾ?
ਨਹੀਂ ਜੀ, ਰਮਦਾਸੀਆਂ ਦਾ।
ਅੱਛਾ, ਉਹਨਾਂ ਨਾਲ ਇਹ ਕੁੜੀ ਚਲੀ ਜਾਂਦੀ ਹੈ, ਆਪਣੇ ਸਹੁਰੇ ਨੂੰ ਦੱਸਦੀ, ਚੋਰੀ ਭੱਜ ਜਾਂਦੀ ਹੈ।
ਹਾਂਜੀ, ਚੋਰੀ ਭੱਜ ਜਾਂਦੀ ਹੈ ਜੀ। ਹਾਂਜੀ।
ਓਕੇ, ਫੇਰ ਕੀ ਹੋਇਆ?
ਉਦੋਂ ਬਾਅਦ ਜੀ ਇਹਨਾਂ ਨੇ ਭਾਲ ਸ਼ੁਰੂ ਕਰੀ, ਇਹਨਾਂ ਨੇ ਆਪਦੇ ਸਹੁਰਿਆਂ ਨਾਲ ਕਨੈਕਟ ਕਰਿਆ ਵੀ ਐਂ ਕਰਕੇ ਵੀ ਆਪਣੀ ਉਹ ਲੜਕੀ ਚਲੀ ਗਈ ਵੀ ਪਤਾ ਨਹੀਂ ਕਿੱਧਰ ਗਈ।
ਹਾਂ
ਇਹ ਨੇ ਵੀ ਉਹਨਾਂ ਦੇ ਦਬਾਅ ਪਾਇਆ ਵੀ ਅਸੀਂ ਤੁਹਾਡੇ ਐਂ ਕਰ ਲਾਂਗੇ, ਤੁਹਾਨੂੰ ਉਹ ਕਰ ਦਿਆਂਗੇ, ਤੁਸੀਂ ਕੀ ਪਤਾ ਸਾਡੀ ਕੁੜੀ ਕਿੱਧਰ ਘੱਲਤੀ।
ਹਾਂ
ਸੀ ਸਹਿਮਤੀ ਜੀ ਸਹੁਰਿਆਂ ਦੀ।
ਹਾਂ।
ਤੇ ਉਹ ਮਹੀਨੇ ਬਾਅਦ ਇਹਨਾਂ ਲੋਕੇਸ਼ਨਾਂ ਲੋਕੂਸ਼ਨਾਂ ਕਢਾ ਕੇ ਜੀ ਹੌਲੀ ਹੌਲੀ ਭਾਲ ਲਈ,
ਅੱਛਾ।
ਭਾਲ ਕੇ ਉਹ ਵਾਪਸ ਫੇਰ ਇਹਨਾਂ ਦੇ ਆ ਗਈ ਜੀ।
ਜੀ।
ਇੱਥੋਂ ਗਲਤੀ ਹੋ ਗਈ, ਐਂ ਹੋ ਗਿਆ, ਉਹ ਹੋ ਗਿਆ ਹਨਾ।
ਹੂੰ।
ਇਹ ਪਰਿਵਾਰ ਸੀ ਜੀ ਸ਼ਰੀਫ ਬਹੁਤ ਜ਼ਿਆਦੇ।
ਜੀ।
ਇਹਨਾਂ ਨੇ ਫੇਰ ਚਲੋ ਧਿਆ ਕਰ ਲਿਆ ਵੀ ਚਲੋ ਜੋ ਕੁਛ ਹੋਇਆ ਹਨਾ, ਭੁੱਲ ਗਏ ਜੀ।
ਜੀ ਜੀ।
ਪਰ ਉਹ ਬੁੜੀ ਦੇ ਮਨ 'ਚ ਪਾਪ ਸੀ।
ਹੂੰ।
ਉਹਨੇ ਜੀ ਉਹ ਮੰਨ ਲਓ ਰਾਬਤਾ ਰੱਖਿਆ ਉਹ ਬੰਦੇ ਨਾਲ,
ਹੂੰ।
ਤੇ ਇਹਨੇ ਜੀ ਉਹ ਸਪਰੇਅ ਰੱਬ ਜਾਣੇ ਉਹਨੇ ਦਿੱਤੀ ਜਾਂ ਇਹ ਕਿਤੋਂ ਵੀ ਲੈ ਕੇ ਇਹਨੇ ਮੋਨੋ ਸਪਰੇਅ ਪਾਤੀ ਜੀ ਉਹ ਬੰਦੇ ਨੂੰ।
ਇਹਨੇ ਇਸ ਆਟੇ ਵਿੱਚ ਸਪਰੇਅ ਪਾ ਕੇ ਆਟਾ ਗੁੰਨ ਦਿੱਤਾ
ਹਾਂਜੀ ਹਾਂਜੀ, ਆਟੇ ਵਿੱਚ ਪਾ ਕੇ ਤੇ ਰੋਟੀਆਂ ਪਕਾਤੀਆਂ ਜੀ ਇਹਨੇ
ਰਾਤ ਨੂੰ।
ਰਾਤ ਨੂੰ ਜੀ,
ਓਕੇ, ਫਿਰ?
ਸਾਰੇ ਪਰਿਵਾਰ ਨੂੰ ਖਵਾਤੀਆਂ ਜੀ ਇਹਨੇ।
ਹਾਂ।
ਤੇ ਮੁੜ ਕੇ ਜੀ ਇਹਨੇ ਕਿਹਾ ਵੀ ਆਪਣੇ ਕੋਈ ਭਿੰਡੀਆਂ ਦੀ ਸਬਜ਼ੀ ਬਣਾਈ ਸੀ ਤੇ ਉਹਦੇ 'ਚ ਕੋਈ ਜਾਨਵਰ ਡਿੱਗ ਪਿਆ, ਕਿਰਲੀ ਕੁਰਲੀ।
ਇਹਨੇ ਕਿਹਾ? ਹਾਂ।
ਹਾਂਜੀ, ਤੇ ਇਹ ਆਪ ਵੀ ਉਲਟੀਆਂ ਕਰਨ ਲੱਗ ਗਈ ਤੇ ਇੱਕ ਪਰਿਵਾਰ ਵੀ ਪਰਿਵਾਰ ਨੂੰ ਜੋ ਲੈਟਰਿੰਗਾਂ ਉਲਟੀਆਂ ਲੱਗੀਆਂ ਜੀ, ਸਪਰੇਅ ਪਾਈ ਸੀ ਉਹਨਾਂ ਨੂੰ ਤਾਂ ਲੱਗਣੀਆਂ ਹੀ ਸੀ।
ਹਾਂ।
ਇਹ ਢੰਗ ਕਰੀ ਗਈ ਜੀ ਸੁਬਾਹ ਤੀਕਰ। ਮੰਨ ਲਓ ਉਹਨਾਂ ਨੇ ਕੋਈ ਡਾਕਟਰ ਬੁਲਾਇਆ ਪਿੰਡ ਚੋਂ,
ਹੂੰ।
ਟੀਕੇ ਟੱਲੇ ਲਵਾਏ, ਉਹਨਾਂ ਨੂੰ ਐਂ ਰਹਿ ਗਿਆ ਵੀ ਦਵਾ ਵੀ ਭਿੰਡੀਆਂ ਦੀ ਸਬਜ਼ੀ ਨਾਲ ਸਾਨੂੰ ਇਨਫੈਕਸ਼ਨ ਹੋ ਗਈ,
ਹੂੰ।
ਤੇ ਹੋਈ ਉਹ ਚੀਜ਼ ਜੀ ਸਪਰੇਅ ਦਾ ਅਸਰ ਉਹਨਾਂ ਨੂੰ
ਹੂੰ।
ਜ਼ਿਆਦੇ ਮਾਤਰਾ 'ਚ ਹੋਣ ਕਰਕੇ ਤੜਕੇ ਤੀਕਰ ਜਦੋਂ ਉਹ ਲੈ ਕੇ ਗਏ ਹਸਪੀਟਲ ਜੀ, ਦਿਨ ਚੜ੍ਹੇ ਉਹਨਾਂ ਨੂੰ ਜ਼ਿਆਦਾ ਸੀਰੀਅਸ ਹੋ ਗਿਆ ਜੀ ਕੰਮ।
ਹੂੰ। ਹੂੰ।
ਸਰਕਾਰੀ ਹਸਪੀਟਲ 'ਚ ਉਹਨਾਂ ਨੇ ਐਡਮਿਟ ਕਰਾਏ ਜਾ ਕੇ, ਤੇ ਜੋ ਉਹਦੇ ਘਰ ਵਾਲਾ ਸੀ ਜੀ ਲੜਕਾ, ਉਹ ਇਹਨਾਂ ਨੇ ਰੈਫਰ ਕਰਤਾ ਜੀ ਆਪਣਾ ਬਠਿੰਡੇ ਜੀ ਸਿਵਲ ਹਸਪੀਟਲ 'ਚ।
ਹੂੰ। ਜੀ। ਹਾਂ।
ਉੱਥੇ ਜਾਂਦੇ ਜੀ ਉਹਦੀ ਡੈਥ ਹੋ ਗਈ।
ਹਾਂ।
ਤੇ ਜੋ ਦੂਜੇ ਉਹਦੇ ਸੱਸ ਸਹੁਰਾ ਸੀਗੇ ਜੀ, ਉਹ ਇੱਥੇ ਆਪਣਾ ਦੀਪ ਹਸਪੀਟਲ ਹੈ ਜੀ ਗਿੱਦੜਬਾਹਾ ਸਾਹਿਬ,
ਹਾਂ।
ਉਹ ਉੱਥੇ ਐਡਮਿਟ ਕਰਤੇ।
ਹੂੰ।
ਉਹ ਜੋ ਸਾਹਿਬ ਨਾਲ ਗੱਲ ਕਰੀ ਜੀ, ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਇਹਨੂੰ ਕੋਈ ਭਿੰਡੀਆਂ ਵਾਲੀ ਸਬਜ਼ੀ ਦੇ ਦਿਓ ਜਾਂ ਕੋਈ ਚੱਕਰ ਨਹੀਂ, ਇਹ ਤਾਂ ਕੋਈ ਜ਼ਹਿਰੀਲੀ ਚੀਜ਼ ਇਹਨਾਂ ਦੇ ਅੰਦਰ ਗਈ ਹੈ।
ਹੂੰ।
ਜੋ ਟੈਸਟ ਕਰਿਆ ਜੀ, ਜੋ ਮੰਨ ਲਾ ਵੀ ਮੁਲਾਜ਼ਮਾਂ ਨੇ ਪੁਲਿਸ ਪੁਲਿਸ ਪੜਤਾਲ ਹੋਈ, ਉਸ ਤੋਂ ਬਾਅਦ ਪੁੱਛ ਗਿੱਛ ਕਰੀ ਤੇ ਉਹਨੇ ਦੱਸਤਾ ਮੋਨੋ ਸਪਰੇਅ ਪਾਈ ਹੈ।
ਹੂੰ। ਦੱਸਿਆ ਕਿ ਇਹਨੇ ਕੁੜੀ ਨੇ?
ਹਾਂ, ਕੁੜੀ ਨੇ ਦੱਸਤਾ ਜੀ ਜਦੋਂ ਪੁੱਛ ਗਿੱਛ ਕਰੀ।
ਜਦੋਂ ਪੁਲਿਸ ਨੇ ਪੁੱਛਿਆ ਉਹਨੂੰ ਜਾਂ ਆਮ ਕਿਸੇ ਪਰਿਵਾਰ ਦੇ ਮੈਂਬਰ ਨੇ ਪੁੱਛਿਆ?
ਪੁਲਿਸ ਪੁਲਿਸ ਦੇ ਪੁੱਛੇ ਤੋਂ ਦੱਸਿਆ ਜੀ ਉਹਨੇ।
ਹਾਂਜੀ?
ਪੁਲਿਸ ਨੇ ਪੁੱਛਿਆ ਜੀ, ਪੁਲਿਸ ਦੇ ਪੁੱਛੇ ਤੋਂ ਦੱਸਿਆ ਉਹਨੇ।
ਅੱਛਾ, ਪੁਲਿਸ ਨੇ ਇੰਟਰੋਗੇਟ ਕੀਤਾ ਤੇ ਫਿਰ ਕੁੜੀ ਨੇ ਦੱਸਿਆ ਕਿ ਮੇਰੇ ਤੋਂ ਜ਼ਹਿਰ ਮਤਲਬ ਮੈਂ ਪਾਈ ਆ ਆਟਾ ਜਦੋਂ ਗੁੰਨਿਆ।
ਹਾਂਜੀ ਹਾਂਜੀ ਸਰ।
ਉਸੇ ਸ਼ਾਮ ਨੂੰ ਜਾਂ ਫਿਰ ਕੁਝ ਦਿਨਾਂ ਬਾਅਦ?
ਨਹੀਂ ਜੀ, ਬਸ ਦੂਜੇ ਦਿਨ ਮੰਨ ਲਓ ਜੀ ਉਹ ਇਹਨੇ ਵਾਕਾ ਕਰਿਆ ਜੀ ਰਾਤ ਨੂੰ ਮੰਨ ਲਓ ਅੱਠ ਵਜੇ ਪਰਸੋਂ,
ਓਕੇ।
ਤੇ ਇਹ ਦੂਜੇ ਦਿਨ ਦੱਸਿਆ ਜੀ, ਯਾਨੀ ਕਿ ਕੱਲ ਦੱਸਿਆ ਇਹਨੇ
ਜੀ।
ਦੁਪਹਿਰ ਬਾਅਦ।
ਓਕੇ।
ਉਹ ਮੁੜ ਕੇ ਨੇ ਜੀ ਪੁਲਿਸ ਨੇ ਜਾ ਕੇ ਨਾਲ ਉਹ ਸੀਸੀ ਬਰਾਮਦ ਕਰ ਲਈ ਜੀ, ਫੜਿਆ ਗਿਆ ਸਾਰਾ ਕੁਛ ਉਹ ਜ਼ਹਿਰ।
ਓਕੇ।
ਹਾਂਜੀ ਹਾਂਜੀ, ਉਹ ਹੁਣ ਉਹਨੇ ਸਾਰਾ ਕੁਝ ਕਬੂਲ ਕਰ ਲਿਆ ਵੀ ਮੈਂ ਆਪਦੇ ਉਹ ਜੋ ਆਸ਼ਕ ਸੀ ਉਹਦੇ ਨਾਲ ਮਿਲ ਕੇ ਇਹ ਕੰਮ ਕਰਿਆ।
ਮਤਲਬ ਉਹ ਮੁੰਡੇ ਨੇ ਕਿਹਾ ਕਿ ਤੂੰ ਇਹਨਾਂ ਨੂੰ ਸਾਰਿਆਂ ਨੂੰ ਮਾਰ ਦੇ। ਅੱਛਾ, ਹੁਣ ਕਿੰਨੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਸਰੀਰ ਛੱਡ ਚੁੱਕੇ ਨੇ? ਇੱਕ ਜਿਹੜਾ ਲੜਕਾ ਜਿਹਨਾਂ ਵਿਆਹੀ ਹੋਈ ਸੀ,
ਦੋ ਸਰੀਰ ਛੱਡ ਚੁੱਕੇ ਜੀ, ਦੋ ਸਰੀਰ ਛੱਡ ਚੁੱਕੇ ਜੀ, ਇੱਕ ਉਹਦੀ ਸੱਸ ਤੇ ਇੱਕ ਉਹਦਾ ਹਸਬੈਂਡ ਜੀ, ਤੇ ਜਿਹੜਾ ਉਹਦਾ ਸਸੁਰ ਸਾਹਿਬ ਜੀ ਉਹ ਜੇਰੇ ਇਲਾਜ ਹੈ,
ਇੱਕ ਜੇਰੇ ਇਲਾਜ ਕੌਣ ਹੈ?
ਉਹਦਾ ਸਹੁਰਾ ਸਾਹਿਬ ਜੀ।
ਅੱਛਾ, ਸੋਹਰਾ ਸਾਹਿਬ, ਮਤਲਬ ਉਹ ਹਸਪੀਟਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਜਿਹੜੀ ਜਿਹੜਾ ਉਹਦਾ ਮਤਲਬ ਪਤੀ ਸੀ ਉਹਦੀ ਡੈਥ ਹੋ ਗਈ ਆ।
ਹਾਂਜੀ ਹਾਂਜੀ, ਡੈਥ ਹੋ ਗਈ ਸਰ,
ਤਾਂ ਜਿਹੜੀ ਉਹਦੀ ਸੱਸ ਹੈ,
ਉਹਦੀ ਵੀ ਡੈਥ ਹੋ ਗਈ ਸਰ।
ਸੱਸ ਦੀ ਵੀ ਡੈਥ ਹੋ ਗਈ ਹੈ ਔਰ ਪਤੀ ਦੀ ਵੀ ਡੈਥ ਹੋ ਗਈ ਹੈ। ਤੀਜਾ ਬੰਦਾ ਸਹੁਰਾ ਜਿਹੜਾ ਹੈ ਉਹ ਇਸ ਵੇਲੇ ਬੇਹੋਸ਼ ਹੈ, ਹਸਪੀਟਲ 'ਚ ਹੈ।
ਹਾਂਜੀ ਸਰ, ਹਾਂਜੀ।
ਤਾਂ ਆਪ ਜਿਹੜੇ ਆ ਇਹਨੇ ਨਹੀਂ ਫਿਰ ਰੋਟੀ ਖਾਧੀ ਸੀਗੀ,
ਨਾ ਜੀ ਨਾ ਸਰ, ਇਹਨੇ ਨਹੀਂ ਖਾਧੀ ਜੀ।
ਇਸ ਬਹਾਨੇ ਕਰਦੀ ਸੀ ਕਿ ਮੈਨੂੰ ਵੀ ਉਲਟੀਆਂ ਆ ਰਹੀਆਂ ਜਾਣ ਕੇ।
ਹਾਂਜੀ ਸਰ, ਹਾਂਜੀ ਹਾਂਜੀ
ਤਾਂ ਹੁਣ ਪੁਲਿਸ ਨੇ ਇਹ ਮੁਕੱਦਮਾ ਦਰਜ ਕਰ ਦਿੱਤਾ।
ਹਾਂਜੀ ਸਰ, ਕਰਤਾ ਜੀ।
ਸੋ ਇਸ ਪਿੰਡ ਦੀ ਕਿੰਨੀ ਕੁ ਆਬਾਦੀ ਆ?
ਇਸ ਪਿੰਡ ਦੀ ਸਾਰਾ ਹੈਗੇ ਜੀ ਛੇ ਸੱਤ ਹਜ਼ਾਰ ਜੀ।
ਕਾਫੀ ਵੱਡਾ ਗੁਰੂਸਰ ਪਿੰਡ ਹੈ।
ਹਾਂਜੀ ਹਾਂਜੀ ਸਰ, ਵੱਡਾ ਪਿੰਡ ਹੈ ਜੀ।
ਸੋ ਬੇਅੰਤ ਸਿੰਘ, ਤੁਸੀਂ ਇਕਤਾਲੀ ਸਾਲ ਦੀ ਉਮਰ ਦੇ ਹੋ, ਤੁਸੀਂ ਇਸ ਮ੍ਰਿਤਕ ਵਿਅਕਤੀ ਜਿਹੜਾ ਜਿਹਦੇ ਨਾਲ ਵਿਆਹੀ ਸੀ ਉਹਨੂੰ ਜਾਣਦੇ ਸੀਗੇ?
ਹਾਂਜੀ ਸਰ, ਹਾਂਜੀ ਹਾਂਜੀ, ਜਾਣਦੇ ਸੀ।
ਔਰ ਇਹਦੀ ਸ਼ਾਦੀ ਇਹ ਪਹਿਲੀ ਸੀ ਜਾਂ ਇਹਦੀ ਸ਼ਾਦੀ ਵੀ ਦੂਜੀ ਸੀ?
ਨਹੀਂ ਸਰ, ਪਹਿਲੀ ਸ਼ਾਦੀ ਸੀ।
ਇਹ ਘਰੋਂ ਗਰੀਬ ਹੋਣ ਕਰਕੇ ਸ਼ਾਦੀ ਨਹੀਂ ਹੋਈ ਇਹਦੀ ਇੰਨਾ ਸਮਾਂ
ਹਾਂਜੀ ਹਾਂਜੀ ਸਰ, ਵੀ ਮੰਨ ਲਾ ਵੀ ਛੋਟੇ ਜ਼ਿਮੀਂਦਾਰ ਸੀਗੇ ਸਰ, ਤੁਹਾਨੂੰ ਪਤਾ ਜੀ ਅੱਜ ਕੱਲ੍ਹ ਨਹੀਂ ਹੁੰਦੀ ਹਨਾ।
ਜੀ।
ਹਾਂਜੀ ਹਾਂਜੀ, ਮਿਹਨਤੀ ਪਰਿਵਾਰ, ਮੰਨ ਲਾ ਵਧੀਆ ਮਿਹਨਤੀ ਪਰਿਵਾਰ ਸੀਗਾ ਸਰ।
ਸੋ ਕਿੰਨਾ ਦੁੱਖ ਆ। ਹਾਂਜੀ। ਸੋ ਹੁਣ ਇਸ ਵੇਲੇ ਪਿੰਡ ਦੇ ਵਿੱਚ ਮਾਹੌਲ ਜਿਹੜਾ ਆ ਮਾਤਮ ਛਾਇਆ ਹੋਇਆ ਹੋਵੇਗਾ ਅਤੇ ਹਰ ਇੱਕ ਘਰ ਦੇ ਵਿੱਚ ਦੇਖਿਆ ਜਾਵੇ ਕਿ
ਬਹੁਤ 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 ਸਰ, ਬਹੁਤ ਬਹੁਤ ਮੰਦਭਾਗੀ ਘਟਨਾ ਜੀ। ਮੈਂ ਇਕਤਾਲੀ ਸਾਲ ਦੀ ਉਮਰ 'ਚ ਪਹਿਲੀ ਵਾਰੀ ਇਹੋ ਜਿਹੀ ਘਟਨਾ ਵੇਖੀ ਹੈ ਜੀ ਜ਼ਿੰਦਗੀ 'ਚ, ਮੈਂ ਸੁਣਿਆ ਵੀ ਨਹੀਂ। ਸਾਡੇ ਪਿੰਡ 'ਚ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ ਜੀ। ਸਾਡੇ ਪਿੰਡ ਵਾਸਤੇ ਬਹੁਤ ਮਾੜੀ ਘਟਨਾ ਜੀ।
ਤੁਸੀਂ ਜਾਣਦੇ ਹੋ ਇਹ ਜਿਹੜਾ ਲੜਕਾ ਹੈ ਇਹਦਾ ਨਾਂ ਕੀ ਸੀ?
ਇਹਦਾ ਨਾਂ ਜੀ ਸ਼ਬਤਾਰ ਸਿੰਘ ਸੀਗਾ ਜੀ, ਪੱਕਾ ਨਾਂ, ਪਿੰਡ 'ਚ ਰਾਜੂ ਕਹਿ ਦਿੰਦੇ ਸੀ।
ਤਾਂ ਜਿਹੜੀ ਜਿਹਨੇ ਇਹ ਕਾਰਾ ਕੀਤਾ ਇਸ ਕਲੈਣੀ ਨੇ, ਇਹਦਾ ਨਾਂ ਕੀ, ਕਿਹੜੇ ਪਿੰਡ ਤੋਂ ਸੀ ਇਹ?
ਇਹ ਜੀ ਪਿੰਡ ਇਹਦਾ ਸੀਗਾ ਜੀ ਕੋਟ ਫੱਤਾ ਪਿੰਡ ਸੀ ਜੀ ਇਹਦਾ।
ਕੋਟ ਫੱਤਾ।
ਹਾਂਜੀ ਸਰ, ਹਾਂਜੀ।
ਤੁਸੀਂ ਮੈਨੂੰ ਦੱਸੋ ਕਿ ਜਿਹੜੀ ਔਰਤ ਹੁੰਦੀ, ਘਰ ਵਾਲੀ ਹੁੰਦੀ ਹੈ, ਘਰ ਵਾਲੀ ਘਰ ਦੀ ਮਾਲਕਣ, ਜ਼ਿੰਦਗੀ ਦਾ ਇੱਕ ਹਿੱਸਾ, ਔਰ ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਦਿਨ ਗੁਜ਼ਾਰਨੇ ਆ, ਉਹਨੇ ਖਾਣਾ ਪੀਣਾ ਤਿਆਰ ਕਰਨਾ ਆ, ਬੱਚੇ ਨੂੰ ਵੀ ਜਨਮ ਦੇਣਾ ਆ, ਹਰ ਘਰ ਦੀ ਖੁਸ਼ੀ ਗਮੀ ਸਾਂਝੀ ਕਰਨੀ ਆ, ਤਾਂ ਤੁਸੀਂ ਵਿਸ਼ਵਾਸ ਕਿਵੇਂ ਕਰੋਗੇ ਆਉਣ ਵਾਲੇ ਸਮੇਂ ਵਿੱਚ ਕਿ ਕਿਸੇ ਵੇਲੇ ਵੀ ਉਹ ਤੁਹਾਨੂੰ ਮੌਤ ਦੇ ਘਾਟ ਉਤਾਰ ਸਕਦੀ ਹੈ ਕਿਸੇ ਆਸ਼ਿਕ ਦੇ ਨਾਲ ਮਿਲ ਕੇ?
ਹਾਂਜੀ ਸਰ, ਹਾਂਜੀ। ਹਾਂਜੀ ਸਰ, ਸਹੀ ਹੈ। ਹਾਂਜੀ ਹਾਂਜੀ ਸਰ।
ਕਿੰਨੀ ਸ਼ਰਮ ਵਾਲੀ ਗੱਲ ਹੈ। ਤੇ ਜਿਹੜਾ ਇਹ ਆਸ਼ਿਕ ਮੁੰਡਾ ਆ, ਇਹਨੂੰ ਨਹੀਂ,
ਬਹੁਤ ਸਰ, ਬਹੁਤ ਬਹੁਤ ਸਰ, ਉਹੀ ਦੱਸੀ ਤੁਹਾਨੂੰ ਅਸੀਂ ਵੀ ਬਹੁਤ ਮੰਦਭਾਗੀ ਘਟਨਾ ਜੀ, ਸਾਡੇ ਪਿੰਡ ਵਾਸਤੇ ਸ਼ਰਮ ਵਾਲੀ ਗੱਲ ਹੈ ਜੀ। ਵੀ ਵਿਸ਼ਵਾਸ ਬੰਦਾ ਕਿਹਦੇ ਤੇ ਕਰੂਗਾ? ਆਪਦੇ ਪਰਿਵਾਰ ਤੇ ਕਰ ਸਕਦਾ, ਦੂਰ ਤੇ ਕੀ ਹੈ ਜੀ।
ਬੇਅੰਤ ਸਿੰਘ, ਇਸ ਮੁੰਡੇ ਨੂੰ ਨਹੀਂ ਫੜਿਆ ਪੁਲਿਸ ਨੇ?
ਨਹੀਂ ਸਰ, ਇਹ ਹਜੇ ਬੰਦਾ ਫਰਾਰ ਹੈ ਜੀ।
ਹਾਂ, ਪੁਲਿਸ ਇਹਨੂੰ ਵੀ ਚਾਰਜ ਕਰੂਗੀ।
ਹਾਂਜੀ।
ਪੁਲਿਸ ਮੈਂ ਕਿਹਾ ਬਣਦੀ ਕਾਰਵਾਈ ਇਹਦੇ ਉੱਪਰ ਵੀ ਕਰੂਗੀ। ਤੇ ਇਹ ਕਿਹੜੇ ਪਿੰਡ ਦਾ ਸੀਗਾ?
ਜ਼ਰੂਰ ਜੀ, ਜ਼ਰੂਰ। ਇਹਦੇ ਬਹੁਤ ਵੀ ਆਪਣਾ ਪ੍ਰਸ਼ਾਸਨ ਨੇ ਸਾਨੂੰ ਜੀ ਵਿਸ਼ਵਾਸ ਦਿਵਾਇਆ ਵੀ ਅਸੀਂ ਫੁੱਲ ਕਾਰਵਾਈ ਕਰਾਂਗੇ, ਜੋ ਦੋਸ਼ੀ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
ਨਹੀਂ ਨਹੀਂ, ਇਹ ਮੁੰਡਾ ਜਿਹੜਾ ਕਿਹੜੇ ਪਿੰਡ ਦਾ ਸੀਗਾ? ਇਹ ਇਹਦਾ ਲੜਕੀ ਦਾ
ਇਹ ਕੋਈ ਵੱਡੀ ਕੋਟਲੀ ਦਾ ਸੀ ਜੀ, ਮਾਨਸਾ ਏਰੀਏ ਦਾ।
ਵੱਡੀ ਕੋਟਲੀ, ਕਿਹੜਾ ਜ਼ਿਲ੍ਹਾ ਇਹ?
ਮਾਨਸਾ ਏਰੀਆ ਜੀ, ਮਾਨਸਾ।
ਅੱਛਾ, ਮਾਨਸੇ ਦਾ ਹੈ।
ਹਾਂਜੀ ਸਰ।
ਇਹ ਪਤਾ ਲੱਗਾ ਕਿ ਇਹਦੇ ਲਾਈਫ ਦੇ ਵਿੱਚ ਕਿਵੇਂ ਆਇਆ? ਵਿਆਹ ਤੋਂ ਪਹਿਲਾਂ ਆਇਆ ਜਾਂ ਫਿਰ ਵਿਆਹ ਹੋਣ ਤੋਂ ਬਾਅਦ ਆਇਆ, ਜਾਂ ਪਹਿਲੀ ਵਾਰੀ ਇਹਨੂੰ ਮਿਲਿਆ ਹਸਪੀਟਲ?
ਨਹੀਂ ਸਰ, ਇਹਦਾ ਕੋਈ ਪਹਿਲਾਂ ਦਾ ਰਿਲੇਸ਼ਨ ਸੀਗਾ ਜੀ ਉਹਦੇ ਨਾਲ।
ਪਹਿਲੇ ਤੋਂ ਰਿਲੇਸ਼ਨ ਵਿੱਚ ਸੀ ਇਹਦੇ?
ਹਾਂਜੀ ਹਾਂਜੀ ਸਰ।
ਜੇ ਪਹਿਲਾਂ ਰਿਲੇਸ਼ਨ ਸੀਗਾ ਤਾਂ ਜਦੋਂ ਪਹਿਲੀ ਵਾਰੀ ਖੇ ਖਾਧੀ ਆ ਤੂੰ ਇਹਨਾਂ ਵਿਆਹ ਕਰਾ ਲੈਂਦੀ, ਜੇ ਦੂਜੀ ਵਾਰੀ ਖੇ ਖਾਧੀ ਆ ਉਹਦੇ ਕਰਾ ਲੈਂਦੀ, ਤੇ ਤੀਜੀ ਵਾਰੀ ਇੰਨੇ ਨੂੰ ਮੌਤ ਦੇ ਘਾਟ।
ਉਹ ਸਹੀ ਸਰ, ਵੀ ਜਦੋਂ ਤੂੰ ਉਹੀ ਤਾਂ ਗੱਲ ਆ ਸਰ ਵੀ ਜਦੋਂ ਤੂੰ ਭੱਜ ਗਈ ਹੈ ਜੀ ਤੇ ਤੂੰ ਆਪਦਾ ਤੇਰੀ ਜ਼ਿੰਦਗੀ ਤੂੰ ਕੁਛ ਕਰ, ਇਹਨਾਂ ਨੂੰ ਮਾਰਨ ਦੀ ਤਾਂ ਲੋੜ ਹੀ ਨਹੀਂ ਤੈਨੂੰ।
ਬੇਅੰਤ ਜੀ, ਬਹੁਤ ਜ਼ਿਆਦਾ ਦੁੱਖ ਸਾਨੂੰ ਸੁਣ ਕੇ ਹੋਇਆ, ਤਰਸ ਨੂੰ ਅਸੀਂ ਕਵਰ ਕਰ ਰਹੇ ਹਾਂ। ਸਟੋਰੀ ਕਵਰ ਕਰਨ ਦਾ ਮਕਸਦ ਸਾਡਾ ਇਹ ਆ ਕਿ ਕਲਯੁੱਗ ਹੈ ਔਰ ਦੁਨੀਆ ਰੰਗ ਬਰੰਗੀ ਹੈ ਔਰ ਕੋਈ ਵੀ ਕਿਸੇ ਤੇ ਵਿਸ਼ਵਾਸ ਨਾ ਕਰੇ, ਅਸੀਂ ਇਹ ਕਹਿ ਸਕਦੇ ਹਾਂ।
ਸਹੀ ਹੈ ਸਰ, ਸਹੀ ਹੈ ਜੀ।
ਚਾਰ ਲਾਵਾਂ ਲਈਆਂ ਹੋਣਗੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ,
ਸਹੀ ਹੈ ਸਰ, ਹਾਂਜੀ।
ਔਰ ਜਿਹੜੀ ਪਹਿਲਾਂ ਹੀ ਲਾਵਾਂ ਲੈ ਕੇ ਡਿਵੋਰਸ ਲੈਣ ਤੋਂ ਬਗੈਰ ਹੀ ਵਿਆਹ ਕਰ ਲੈਂਦੀ ਆ, ਤਾਂ ਤੁਹਾਨੂੰ ਉਸ ਤੇ ਯਕੀਨ ਪਰਿਵਾਰ ਨੂੰ ਕਰਨਾ ਹੀ ਨਹੀਂ ਸੀ ਚਾਹੀਦਾ।
ਸਰ ਸਾਨੂੰ ਪਤਾ ਹੀ ਨਹੀਂ ਸੀ ਜੀ, ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਵੀ ਇਹ ਪਹਿਲਾਂ ਮੈਰਿਡ ਹੈ ਤੇ ਇਹਦਾ ਤਲਾਕ ਨਹੀਂ ਹੋਇਆ। ਸਾਨੂੰ ਇਹ ਕਹਿੰਦੀ ਵੀ ਮੈਂ ਕਰਕੇ ਸ਼ਾਦੀ ਹੋ ਗਈ ਤੇ ਉਹ ਮਾੜੇ ਬੰਦੇ ਸੀ, ਨਸ਼ਾ ਕਰਦੇ ਸੀ, ਐਂ ਕਰਦੇ ਸੀ, ਅਸੀਂ ਵਿਸ਼ਵਾਸ ਕਰ ਲਿਆ, ਕਹਿੰਦਾ ਮੇਰਾ ਡਿਵੋਰਸ ਹੋਇਆ ਉੱਧਰੋਂ। ਸਾਨੂੰ ਇਹ ਕਹਾਣੀ ਦਾ ਨਹੀਂ ਸੀ ਪਤਾ ਜੀ।
ਤਾਂ ਹੁਣ ਉਹਨਾਂ ਨੇ ਪੁਲਿਸ ਦੇ ਕੋਲ ਐਡਮਿਟ ਕੀਤਾ ਕਿ ਇਹ ਮੇਰੇ ਕਾਰਨ ਕਰਕੇ ਮੇਰੇ ਪਤੀ ਦੀ ਮੌਤ, ਮੇਰੀ ਸੱਸ ਦੀ ਮੌਤ ਅਤੇ ਮੇਰਾ ਸਹੁਰੇ ਦੇ ਹਾਲਾਤ ਜਿਹੜੇ ਨੇ ਉਹ ਮੇਰੇ ਕਰਕੇ ਬਣੇ ਨੇ ਅਤੇ ਜ਼ਹਿਰ ਜਿਹੜੀ ਹੈ ਮੈਂ ਘੋਲੀ ਆ ਆਟੇ ਦੇ ਵਿੱਚ, ਆਟੇ ਦੇ ਵਿੱਚ ਗੁੰਨਿਆ ਜ਼ਹਿਰ ਨੂੰ ਅਤੇ ਇਹਨਾਂ ਨੂੰ ਦੇਖਿਆ ਜਾਵੇ ਕਿ ਮੌਤ ਦੇ ਘਾਟ ਉਤਾਰ ਦਿੱਤਾ ਇਸ ਕਲੈਣੀ ਨੇ। ਸੋ ਬਹੁਤ ਵੱਡੀ ਮਾੜੀ ਘਟਨਾ ਵਾਪਰੀ ਹੈ ਔਰ ਅਸੀਂ ਸਾਰੇ ਇਕੱਠੇ ਹੋ ਕੇ ਅਰਦਾਸ ਕਰ ਸਕਦੇ ਹਾਂ।
ਸਹੀ ਹੈ।
ਹੁਣ ਪਰਿਵਾਰ ਦੇ ਵਿੱਚ ਕੋਈ ਵੀ ਮੈਂਬਰ ਹੈ ਇਹਨਾਂ ਦਾ, ਕੋਈ ਭੈਣ, ਕੋਈ ਹੋਰ ਭਰਾ ਹੈ?
ਹੈ ਸਰ, ਵੱਡਾ ਭਰਾ ਹੈ ਜੀ, ਵੱਡਾ ਬ੍ਰਦਰ ਹੈਗਾ ਜੀ, ਭੈਣ ਹੈਗੀ ਹੈ।
ਇੱਕ ਵੱਡਾ ਭਰਾ ਆ, ਉਹ ਵੱਡਾ ਭਰਾ ਵੱਖਰਾ ਰਹਿੰਦਾ ਸੀ,
ਵੱਖਰਾ ਸੀ, ਹਾਂਜੀ ਸਰ।
ਨਹੀਂ ਤਾਂ ਉਹ ਵੀ ਮੌਤ ਦੇ ਘਾਟ ਉਤਾਰ ਦੇਣਾ ਸੀ ਇਸ ਔਰਤ ਨੇ।
ਸਹੀ ਹੈ ਸਰ, ਹਾਂਜੀ।
ਤਾਂ ਭੈਣ ਵੀ ਵੱਡੀ ਆ, ਉਹ ਵਿਆਹੀ ਆ।
ਹਾਂਜੀ, ਵਿਆਹੀ ਹੈ ਸਰ।
ਉਹਨਾਂ ਕਿੰਨਾ ਇਸ ਵੇਲੇ ਭਾਵੇਂ ਵੱਖਰਾ ਰਹਿੰਦਾ ਸੀ, ਅਕਸਰ ਖੂਨ ਦਾ ਰਿਸ਼ਤਾ ਸੀ, ਔਰ ਕਿਵੇਂ ਕਿਸ ਤਰ੍ਹਾਂ ਉਹ ਇੰਨੀਆਂ ਮਤਲਬ ਮ੍ਰਿਤਕ ਦੇਹਾਂ ਨੂੰ ਸੰਸਕਾਰ ਉਹਨਾਂ ਨੇ ਕੀਤਾ ਹੋਊਗਾ, ਕਿਹੋ ਜਿਹੇ ਪਿੰਡ ਦੇ ਹਾਲਾਤ ਹੋਣਗੇ ਔਰ ਤੁਸੀਂ ਕਦੇ ਸੋਚ ਨਹੀਂ ਸਕਦੇ।
ਸਹੀ ਹੈ, ਸਹੀ ਹੈ ਸਰ, ਬਹੁਤ ਬੁਰਾ ਹਾਲ ਹੈ ਜੀ।
ਬੇਅੰਤ ਜੀ, ਅਸੀਂ ਦੂਰ ਬੈਠੇ ਹਾਂ, ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਹੋਈ ਰੂਹ ਨਹੀਂ ਇੱਕ ਨਹੀਂ ਇੱਕ ਤੋਂ ਵੱਧ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਚਰਨਾਂ ਵਿੱਚ ਨਿਵਾਸ ਟਿਕਾਣਾ ਦੇਵੇ। ਪਰ ਸਖਤ ਤੋਂ ਸਖਤ ਸਖਤ ਸਜ਼ਾ ਜਿਹੜੀ ਹੈ ਉਹ ਹੁਣ ਚਾਹੀਦੀ ਹੈ, ਬਣਦੀ ਜਿਹੜੀ ਹੈ ਉਹ ਉਸ ਤੋਂ ਵੀ ਵੱਧ ਇਹਨਾਂ ਨੂੰ ਦੇਣੀ ਚਾਹੀਦੀ ਹੈ। ਇਹੋ ਜਿਹੇ ਲੋਕਾਂ ਨੂੰ ਇੰਨੀ ਸਜ਼ਾ ਮਿਲੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਆਸ਼ਿਕ ਪੱਠੇ ਅਤੇ ਇਹੋ ਜਿਹੀਆਂ ਔਰਤਾਂ ਜਿਹੜੀਆਂ ਨੇ ਘਰ ਬਰਬਾਦ ਕਰਦੀਆਂ ਨੇ, ਇਹਨਾਂ ਨੂੰ ਇੱਕ ਸਬਕ ਮਿਲਣਾ ਚਾਹੀਦਾ ਆ।
ਹਾਂ, ਸਹੀ ਹੈ ਸਰ, ਸਹੀ ਹੈ।
ਮਿਹਰਬਾਨੀ, ਤੁਸੀਂ ਬੇਅੰਤ ਸਿੰਘ ਜੀ ਸਾਨੂੰ ਸਮਾਂ ਦਿੱਤਾ ਇਸ ਔਖੀ ਘੜੀ ਦੇ ਵਿੱਚ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਔਰ ਸਾਨੂੰ ਬੜਾ ਦੁੱਖ ਹੈ, ਅਸੀਂ ਬੜੇ ਦੁਖੀ ਹਿਰਦੇ ਨਾਲ ਆਗਿਆ ਆਪ ਜੀ ਤੋਂ ਆਗਿਆ ਲੈ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਸਰ।